ਫਾਲਤੂ ਅੱਗੋਂ ਨਾ ਬੋਲਿਆ ਕਰ।
ਵੀਰੇ, ਤੁਸੀਂ ਵੀ ਨਾ ਥੋੜ੍ਹਾ ਤਮੀਜ਼ 'ਚ ਬੋਲਿਆ ਕਰੋ, ਤੁਸੀਂ ਵੀ ਇੱਥੇ ਕੰਮ ਹੀ ਕਰਦੇ ਹੋ।
ਨਹੀਂ, ਮੈਂ ਮਾਲਕਾਂ ਨਾਲੋਂ ਘੱਟ ਆ ਇੱਥੇ? ਸਾਰਾ ਕੰਮ ਮੈਂ ਦੇਖਦਾ, ਬਾਜ਼ਾਰੋਂ ਸਮਾਨ ਮੈਂ ਲਿਆਨਾ, ਵੇਚਦੇ ਆਪਾਂ ਵਾਂ। ਕਿੰਨੀ ਕੁ ਦੇਰ ਵੀਰਾ ਬਹਿੰਦਾ ਵਾ?
ਮੇਰੇ ਤਾਂ ਵੀਰੇ ਇਹਨਾਂ ਨੇ ਛੇ ਹਜ਼ਾਰ ਲਗਾਈ ਆ।
ਤੇ ਹੋਰ ਤੈਨੂੰ ਲੱਗਦੇ ਸਾਰ ਸੱਠ ਹਜ਼ਾਰ ਦੇ ਦੇਣ, ਛੇ ਹਜ਼ਾਰ ਹੀ ਦੇਣਗੇ।
ਤੰਗ ਤਾਂ ਨਹੀਂ ਕਰਦਾ?
ਨਹੀਂ ਨਹੀਂ ਵੀਰੇ।
ਕੋਈ ਨਹੀਂ ਕਰੂਗਾ, ਮੈਨੂੰ ਦੱਸ ਦੀ, ਇਹਦੀ ਕਲਾਸ ਮੈਂ ਲਾਉਂਗਾ।
ਤੁਹਾਡੇ ਕੋਲ ਆਈਫੋਨ ਕਿੱਥੋਂ ਆਇਆ?
ਕਿੱਥੋਂ ਆਇਆ? ਦੁਕਾਨ ਤੋਂ ਆਇਆ ਮੋਬਾਈਲਾਂ ਵਾਲੀ ਤੋਂ, ਹੋਰ ਕਿੱਥੋਂ ਆਇਆ?
ਸਿਮਰਨ, ਇੱਧਰ ਆ। ਕੀ ਕਹਿਣ ਲੱਗੀ ਸੀ ਵੀਰੇ ਨੂੰ?
ਹਾਂਜੀ। ਕੁਛ ਵੀ ਨਹੀਂ।
ਦਿਮਾਗ 'ਚ ਨਾ ਭੁਲੇਖਾ ਕੱਢ ਦੇ ਕਿ ਵੀਰੇ ਨੂੰ ਮੇਰੇ ਖਿਲਾਫ ਭੜਕਾਏਂਗੀ ਤੇ ਵੀਰਾ ਮੈਨੂੰ ਕੱਢ ਦਊਗਾ।
ਵੀਰੇ, ਤੁਸੀਂ ਗਲਤ ਸੋਚਦੇ ਪਏ ਹੋ, ਮੈਂ ਕੁਛ ਵੀ ਨਹੀਂ ਕਹਿਣ ਲੱਗੀ ਸੀ ਵੀਰੇ ਨੂੰ।
ਮੈਂ ਕੋਈ ਗਲਤ ਨਹੀਂ ਸੋਚ ਰਿਹਾ। ਕਹਿਣ ਤਾਂ ਲੱਗੀ ਸੀ ਤੈਨੂੰ ਨਾ ਇੱਥੇ ਮੈਂ ਲਗਵਾਇਆ ਵਾ ਤੇ ਜਿੱਦਾਂ ਮੈਂ ਕਹੂੰਗਾ ਉਦਾਂ ਹੀ ਕਰਨਾ। ਜਿਵੇਂ ਦਹੀਂ ਚੋਂ ਮੱਖੀ ਨੂੰ ਕੱਢ ਕੇ ਬਾਹਰ ਮਾਰੀਦਾ ਨਾ, ਐਦਾਂ ਕਢਵਾ ਦੇਣਾ ਤੈਨੂੰ, ਤੈਨੂੰ ਪਤਾ ਵੀ ਨਹੀਂ ਲੱਗਣਾ। ਜਿੱਦਾਂ ਮੈਂ ਕਹਿ ਰਿਹਾ ਉਦਾਂ ਹੀ ਕੰਮ ਕਰਨਾ ਵਾ ਤੇ ਆਪਣੀ ਗੱਲ ਆਪਣੇ ਤੱਕ ਹੀ ਸੀਮਿਤ ਰੱਖਣੀ ਆ, ਵੀਰੇ ਤੱਕ ਨਹੀਂ ਦੱਸਣੀ।
ਠੀਕ ਆ ਵੀਰੇ।
ਠੀਕ ਆ? ਕਰ ਲੈ ਕੰਮ। ਹੁਣ ਮੈਨੂੰ ਬਾਰ-ਬਾਰ ਨਾ ਕਹਿਣਾ ਪਵੇ। ਅਠੱਤੀ ਨੋਟ ਆ ਭਾਜੀ।
ਕੱਲ੍ਹ ਦੇ ਕੋਈ ਪੇਮੈਂਟ ਪਈ ਆ?
ਹਾਂਜੀ, ਕੱਲ੍ਹ ਦੀ ਵੀ ਹੈਗੀ ਆ। ਆਹ ਲਓ।
ਗਿਣ ਕਿੰਨੇ ਟੋਟਲ?
ਪੰਜਾਹ ਨੋਟ ਹੋ ਗਏ ਭਾਜੀ।
ਪੱਚੀ ਹਜ਼ਾਰ ਹੋ ਗਿਆ।
ਪੱਚੀ ਹਜ਼ਾਰ ਹੋ ਗਿਆ।
ਇੱਦਾਂ ਕਰ, ਕਰੰਟ ਅਕਾਊਂਟ ਪਤਾ ਨਾ ਤੈਨੂੰ ਨੰਬਰ ਸਾਰਾ?
ਹਾਂਜੀ, ਉਹ ਤਾਂ ਪਤਾ, ਤੁਸੀਂ ਇੱਕ ਵਾਰੀ ਗਿਣ ਲਓ ਪੈਸੇ।
ਫਿਰ ਉਹ ਯਾਰ ਤੂੰ ਗਿਣ ਲੈ, ਇੱਕੋ ਹੀ ਗੱਲ ਹੈ, ਤੂੰ ਕਿਤੇ ਬਾਹਰਲਾ ਬੰਦਾ।
ਠੀਕ ਹੈ ਵੀਰੇ।
ਪੱਚੀ ਹਜ਼ਾਰ ਹੈ ਨਾ?
ਹਾਂਜੀ।
ਪੱਚੀ ਹਜ਼ਾਰ ਜਮ੍ਹਾਂ ਕਰਾ ਲਈ, ਕਿਉਂਕਿ ਮੇਰੀ ਨਾ ਕਿਸ਼ਤ ਲੱਗਣੀ ਅੱਜ, ਮੇਰੇ ਦਿਮਾਗ 'ਚੋਂ ਨਿਕਲ ਗਿਆ ਸੀਗਾ, ਅਤੇ ਤੂੰ ਫਟਾਫਟ ਜਮ੍ਹਾਂ ਕਰਾ ਦੇ ਜਾ ਕੇ, ਜਲਦੀ ਆ ਜਾਈਂ ਥੋੜ੍ਹਾ ਜਿਹਾ।
ਠੀਕ ਆ ਵੀਰੇ। ਵੀਰੇ, ਉਹ ਬੈਂਕ 'ਚ ਲਾਈਨ ਲੰਬੀ ਹੁੰਦੀ ਹੈ ਨਾ, ਫਿਰ ਟਾਈਮ ਲੱਗ ਜਾਣਾ।
ਕੋਈ ਨਹੀਂ, ਲਾਈਨ ਲੰਬੀ ਹੈ, ਤੂੰ ਪੈਸੇ ਜਮ੍ਹਾਂ ਕਰਾ ਕੇ ਆਉਣੇ, ਕਿਸ਼ਤ ਬਹੁਤ ਜ਼ਰੂਰੀ ਹੈ, ਜੇ ਬਾਊਂਸ ਹੋ ਗਈ ਪੰਗਾ ਪੈ ਜਾਣਾ। ਠੀਕ ਹੈ, ਜੇ ਕੋਈ ਪ੍ਰੋਬਲਮ ਆਈ ਮੈਨੂੰ ਫੋਨ ਕਰ ਦੀ ਉੱਥੇ, ਮੈਨੇਜਰ ਆਪਾਂ ਨੂੰ ਜਾਣਦਾ।
ਠੀਕ ਹੈ ਵੀਰੇ। ਠੀਕ ਹੈ ਵੀਰੇ। ਠੀਕ ਆ।
ਸਿਮਰਨ, ਕੱਲ ਕੀ ਗੱਲ ਹੋਈ ਸੀ?
ਹਾਂ ਨੇਹਾ।
ਵੀਰਾ ਕੀ ਕਹਿੰਦਾ ਸੀਗਾ?
ਬਾਵਾ ਵੀਰਾ?
ਹਾਂ, ਬਾਬਾ ਵੀਰਾ।
ਯਾਰ ਬਾਵੇ ਵੀਰੇ ਨੂੰ ਨਾ ਕੱਲ੍ਹ ਸ਼ੱਕ ਹੋ ਗਿਆ ਸੀ ਮੇਰੇ 'ਤੇ।
ਕਿਉਂ, ਕੀ ਹੋਇਆ?
ਮੈਂ ਨਾ ਕੱਲ੍ਹ ਸੁਰਿੰਦਰ ਵੀਰੇ ਨੂੰ ਦੱਸਣ ਲੱਗੀ ਸੀ ਬਾਵੇ ਵੀਰੇ ਬਾਰੇ ਕਿ ਬਾਵਾ ਵੀਰਾ ਸਾਨੂੰ ਇੱਦਾਂ ਬੋਲਦਾ ਵਾ।
ਫਿਰ ਦੱਸਿਆ ਕਿਉਂ ਨਹੀਂ?
ਵੀਰਾ ਆ ਗਿਆ ਉੱਧਰੋਂ ਤਾਂ ਫਿਰ ਮੈਨੂੰ ਉੱਥੇ ਗੱਲ ਪਲਟਾਣੀ ਪਈ।
ਹੁਣ ਨਾ ਬਾਬਾ ਵੀਰਾ ਗਿਆ ਹੋਇਆ, ਹੁਣ ਦੱਸ ਦਿੰਦੀ ਹਾਂ ਆਪਾਂ ਵੀਰੇ ਨੂੰ।
ਹਾਂ ਹੁਣ ਵੀਰਾ ਇਕੱਲਾ ਹੀ ਆ, ਹੁਣ ਦੱਸ ਦਿੰਦੀ ਹਾਂ।
ਹਨਾ? ਹਾਂ, ਆ ਜਾ ਚੱਲੀਏ।
ਸਤਿ ਸ਼੍ਰੀ ਅਕਾਲ ਵੀਰੇ।
ਰੁਕ ਜਾ, ਲਾਡੀ ਵੀਰਾ ਆ ਗਿਆ, ਵੀਰੇ ਨੂੰ ਜਾ ਲੈਣ ਦੇ, ਫਿਰ ਗੱਲ ਦੱਸਦੇ ਹਾਂ।
ਹੂੰ।
ਹਾਂ ਫਿਰ ਲਾਡੀ।
ਵਧੀਆ ਵੀਰੇ। ਵੀਰੇ ਮੈਨੂੰ ਕੰਮ ਸੀਗਾ ਇੱਕ, ਮੈਨੂੰ ਪੈਸੇ ਚਾਹੀਦੇ ਸੀ ਥੋੜ੍ਹੇ ਜਿਹੇ,
ਹਾਂ ਹਾਂ ਦੱਸੋ। ਤਾਂ ਤੈਨੂੰ ਇਹੀ ਕੰਮ ਹੁੰਦਾ ਮੇਰੇ ਨਾਲ। ਕਿੰਨੇ ਚਾਹੀਦੇ ਆ?
ਬਸ ਦੋ ਕੁ ਹਜ਼ਾਰ ਰੁਪਈਆ ਦੇ ਦਿਓ ਵੀਰੇ।
ਕੀ ਕੀ ਕਰਨਾ ਦੋ ਹਜ਼ਾਰ ਦਾ?
ਵੀਰੇ ਮੈਂ ਟਿਊਸ਼ਨ ਫੀਸ ਭਰਾਉਣੀ ਆ ਅਤੇ ਹੁਣ ਬਾਈਕ 'ਚ ਪੈਟਰੋਲ ਵੀ ਤਾਂ ਪਵਾਉਣਾ ਹੁੰਦਾ ਮੇਰਾ।
ਹਾਂ, ਖਰਚਾ ਨਾ ਥੋੜ੍ਹਾ ਧਿਆਨ ਨਾਲ ਕਰਿਆ ਕਰ, ਠੀਕ ਆ ਨਾ? ਕੰਮ ਤੈਨੂੰ ਪਤਾ ਉਨਾ ਕੀ ਆ, ਤੇਰੀਆਂ ਟਿਊਸ਼ਨਾਂ ਨੇ ਮਾਰ ਲਿਆ ਆਪਾਂ ਨੂੰ।
ਠੀਕ ਹੈ ਵੀਰੇ। ਵੀਰੇ ਹੁਣ ਮੈਂ ਹੀ ਛੋਟਾ ਭਰਾ ਹਾਂ ਤੁਹਾਡਾ, ਮੈਂ ਹੀ ਤਾਂ ਖਰਚਣੇ ਆ।
ਧਿਆਨ ਨਾਲ ਖਰਚਾ ਕਰ, ਤੈਨੂੰ ਮਨਾ ਨਹੀਂ ਕਰਦਾ ਪਿਆ, ਠੀਕ ਆ? ਪੜ੍ਹਾਈ ਤੋਂ ਬਾਅਦ ਜ਼ਿੰਮੇਵਾਰੀ ਵੀ ਸਾਂਭਣੀ ਆ।
ਠੀਕ ਹੈ ਵੀਰੇ।
ਚੱਲ ਚੱਲ ਜਾ।
ਬਾਵਾ ਵੀਰਾ ਕਿੱਥੇ ਆ?
ਬਾਬਾ ਵੀਰਾ ਬੈਂਕ ਭੇਜਿਆ ਉਹ ਯਾਰ, ਕਿਸ਼ਤ ਜਮ੍ਹਾਂ ਕਰਾਉਣੀ ਸੀਗੀ।
ਵੀਰੇ ਇੱਕ ਗੱਲ ਕਵਾਂ, ਬਾਵੇ ਵੀਰੇ 'ਤੇ ਇੰਨਾ ਭਰੋਸਾ ਨਾ ਕਰਿਆ ਕਰੋ, ਮੈਨੂੰ ਨਾ ਬੰਦਾ ਠੀਕ ਨਹੀਂ ਲੱਗਦਾ ਉਹ।
ਕੀ ਕਹੀ ਜਾਂਦਾ, ਤੇਰਾ ਦਿਮਾਗ ਖਰਾਬ ਆ? ਤੇਰੇ ਵੱਡੇ ਭਰਾ ਵਰਗਾ ਉਹ, ਸਾਰਾ ਕੁਝ ਉਹਨੇ ਹੀ ਸਾਂਭਿਆ ਹੋਇਆ।
ਵੀ- ਵੀਰੇ ਮੈਂ ਉਹੀ ਗੱਲ ਤੁਹਾਨੂੰ ਦੱਸਣ ਲੱਗਾ, ਕੱਲ੍ਹ ਤੁਸੀਂ ਬਾਹਰ ਸੀਗੇ ਅਤੇ ਮੈਂ ਉੱਥੇ ਬੈਠਾ ਹੋਇਆ ਸੀਗਾ, ਜਦੋਂ ਬਾਵਾ ਵੀਰਾ ਸਮਾਨ ਲੈ ਕੇ ਆਇਆ ਨਾ, ਉਹ ਕੁੜੀਆਂ ਨੂੰ ਬਹੁਤ ਗੰਦੇ ਤਰੀਕੇ ਨਾਲ ਬੋਲਿਆ। ਇੱਦਾਂ ਦਾ ਵੀਰੇ ਕੋਈ ਕਿਸੇ ਮੁੰਡੇ ਨਾਲ ਨਹੀਂ ਗੱਲ ਕਰਦਾ ਜਿੱਦਾਂ ਕੁੜੀਆਂ ਨਾਲ ਗੱਲ ਕਰ ਰਿਹਾ ਸੀਗਾ।
ਗਲਤ ਕਿਹਾ ਕੁਛ?
ਹਾਂਜੀ ਵੀਰੇ, ਕਹਿੰਦਾ ਇੱਥੇ ਦਾ ਮਾਲਕ ਮੈਂ ਆ, ਜੋ ਵੀ ਇੱਥੇ ਹੋਣਾ ਉਹ ਮੇਰੇ ਨਾਲ ਹੀ ਹੋਣਾ ਆ ਅਤੇ ਮੇਰੇ ਦੁਆਰਾ ਹੀ ਹੋਣਾ ਆ। ਉੱਤੋਂ ਕਹਿੰਦਾ ਸੀ ਜੇ ਮੈਂ ਤੁਹਾਨੂੰ ਰੱਖ ਸਕਦਾ ਤਾਂ ਕਢਵਾ ਵੀ ਸਕਦਾ ਆ। ਵੀਰੇ ਮੈਂ
ਤੂੰ ਮੈਨੂੰ ਕੱਲ੍ਹ ਕਿਉਂ ਨਹੀਂ ਦੱਸੀ ਇਹ ਗੱਲ?
ਵੀਰੇ ਕੱਲ੍ਹ ਮੈਂ ਜਲਦੀ ਚਲਾ ਗਿਆ ਸੀਗਾ, ਮੈਂ ਤੁਹਾਨੂੰ ਦੱਸਣਾ ਤਾਂ ਕੱਲ੍ਹ ਹੀ ਚਾਹੁੰਦਾ ਸੀਗਾ, ਪਰ ਮੇਰਾ ਮਨ ਜਿਹਾ ਇੱਥੋਂ ਹਟ ਗਿਆ ਸੀਗਾ। ਮੈਂ ਕਿਹਾ ਯਾਰ ਮੈਂ ਦੁਕਾਨ ਤੋਂ ਚਲਿਆ ਜਾਵਾਂ, ਇੱਥੇ ਰੁਕਾਂ ਨਾ। ਅਤੇ ਬਾਅਦ ਵਿੱਚ ਮੇਰੇ ਕੋਲ ਆਇਆ ਅਤੇ ਮੈਨੂੰ ਕਹਿੰਦਾ ਹਾਂ ਵੀ ਲਾਡੀ ਕਿੱਦਾਂ, ਜਿੱਦਾਂ ਮੈਂ ਇਹਦੇ ਕੋਲ ਕੰਮ ਕਰਦਾ ਹੁੰਦਾ। ਵੀਰੇ ਤੇ
ਕੱਲ੍ਹ ਮੈਨੂੰ ਵੀ ਇਦਾਂ ਲੱਗਿਆ ਸੀ ਸਿਮਰਨ ਨਾਲ ਕੋਈ ਗੱਲ ਕਰਨ ਲੱਗੀ ਆ, ਉਹਨੇ ਕੀਤੀ ਨਹੀਂ।
ਵੀਰੇ ਸਿਮਰਨ ਤੋਂ ਭਾਵੇਂ ਤੁਸੀਂ ਆਪ ਪੁੱਛ ਲਓ।
ਸਿਮਰਨ ਉਰੇ ਆ ਬੇਟੇ,
ਹਾਂਜੀ ਵੀਰੇ।
ਇੱਕ ਗੱਲ ਪੁੱਛਣ ਲੱਗਾ ਤੈਨੂੰ, ਸੱਚ ਸੱਚ ਬੋਲੀ, ਠੀਕ ਹੈ?
ਹਾਂਜੀ।
ਤੂੰ ਕੱਲ੍ਹ ਮੈਨੂੰ ਕੁਝ ਦੱਸਣ ਲੱਗੀ ਸੀ ਨਾ?
ਨਹੀਂ ਵੀਰੇ।
ਦੇਖ, ਸੱਚ ਬੋਲੇਂਗੀ ਤੇਰਾ ਵੀ ਭਲਾ ਹੋ ਜਾਊਗਾ, ਇੱਥੇ ਵੀ ਕੰਮ ਸੈੱਟ ਚੱਲੂਗਾ। ਕੋਈ ਗੱਲ ਹੋਈ ਆ ਦੁਕਾਨ ਤੇ?
ਹਾਂਜੀ ਵੀਰੇ।
ਤੇ ਫਿਰ ਦੱਸਦੀ ਕਿਉਂ ਨਹੀਂ? ਲਾਡੀ ਨੇ ਦੱਸੀ ਮੈਨੂੰ ਗੱਲ, ਤੂੰ ਕਿਉਂ ਨਹੀਂ ਦੱਸੀ?
ਵੀਰੇ, ਬਾਵੇ ਵੀਰੇ ਨੇ ਕਿਹਾ ਸੀਗਾ ਕਿ ਜੇ ਤੂੰ ਵੀਰੇ ਨੂੰ ਕੋਈ ਗੱਲ ਦੱਸੀ ਤਾਂ ਫਿਰ ਮੈਂ ਤੈਨੂੰ ਦੁਕਾਨ ਤੋਂ ਕਢਾ ਦੂੰਗਾ। ਕਹਿੰਦੇ ਜੇ ਮੈਂ ਤੈਨੂੰ ਦੁਕਾਨ 'ਤੇ ਰੱਖ ਸਕਦਾ ਨਾ ਤਾਂ ਤੈਨੂੰ ਮੈਂ ਕਢਾ ਵੀ ਸਕਦਾ ਵਾਂ।
ਦੇਖ ਸਿਮਰਨ, ਤੈਨੂੰ ਇੱਥੇ ਜ਼ਰੂਰ ਉਹਨੇ ਰਖਾਇਆ, ਠੀਕ ਹੈ, ਪਰ ਜਿਹੜੀ ਕਢਾਉਣ ਦੀ ਅਥਾਰਟੀ ਉਹਦੇ ਕੋਲ ਨਹੀਂ ਹੈਗੀ। ਤੈਨੂੰ ਪਤਾ ਨਾ ਇੱਥੇ ਦਾ ਓਨਰ ਕੌਣ ਹੈ?
ਹਾਂਜੀ।
ਨਾਲੇ ਤੂੰ ਕੋਈ ਗਲਤੀ ਕੀਤੀ ਹੈ ਜਿਹੜੇ ਤੈਨੂੰ ਕੱਢ ਦਾਂਗੇ ਅਸੀਂ?
ਨਹੀਂ ਵੀਰੇ।
ਜੇ ਤੁਹਾਡੇ ਆਪਸ 'ਚ ਕੋਈ ਗੱਲ ਹੁੰਦੀ ਹੈ, ਮੇਰੇ ਤੱਕ ਤਾਂ ਪਹੁੰਚਣੀ ਚਾਹੀਦੀ ਹੈ ਨਾ, ਹੈਨਾ?
ਹਾਂਜੀ।
ਹੁਣ ਜਿਹੜੀ ਗੱਲ ਮੈਨੂੰ ਲਾਡੀ ਨੇ ਦੱਸੀ ਹੈ ਕਿ ਤੁਹਾਨੂੰ ਉਹ ਕੱਲ ਗਲਤ ਬੋਲਿਆ, ਤੁਸੀਂ ਮੈਨੂੰ ਦੱਸਿਆ ਹੀ ਨਹੀਂ। ਐਂ ਤਾਂ ਫਿਰ ਤੁਸੀਂ ਡਰਦੇ ਰਹਿ ਜਾਓਗੇ, ਉਹ ਜੋ ਮਰਜ਼ੀ ਬੋਲੀ ਜਾਊਗਾ ਤੁਹਾਨੂੰ।
ਵੀਰੇ, ਅਸੀਂ ਡਰ ਗਏ ਸੀ ਕੱਲ੍ਹ, ਵੀਰਾ ਬੋਲਿਆ ਵੀ ਬਹੁਤ ਰੂਡ ਸੀਗਾ।
ਕੀ ਬੋਲਿਆ ਸੀ, ਕਿਉਂ ਬੋਲਿਆ ਸੀ, ਕੋਈ ਤਾਂ ਗੱਲ ਹੋਊਗੀ।
ਵੀਰੇ, ਮੈਂ ਕੰਮ ਕਰ ਰਹੀ ਸੀ, ਵੀਰਾ ਮਾਰਕੀਟ ਤੋਂ ਆਇਆ ਅਤੇ ਵੀਰਾ ਮੈਨੂੰ ਕਹਿੰਦਾ ਕਿ ਸਮਾਨ ਫੜ। ਵੀਰੇ, ਉਹ ਪੇਟੀ ਬਹੁਤ ਭਾਰੀ ਸੀ, ਮੈਂ ਕਿਹਾ ਮੇਰੇ ਕੋਲ ਨਹੀਂ ਚੱਕੀ ਜਾਣੀ। ਵੀਰਾ ਕਹਿੰਦਾ ਮੈਂ ਵੀ ਤਾਂ ਚੱਕ ਕੇ ਲੈ ਕੇ ਆਇਆ। ਉੱਤੋਂ ਫਿਰ ਮੈਂ ਜੇ ਚੱਕ ਲਈ ਤਾਂ ਫਿਰ ਵੀਰਾ ਕਹਿੰਦਾ ਕਿ ਜਦੋਂ ਮੈਂ ਬਾਜ਼ਾਰ ਤੋਂ ਆਉਣਾ ਹੁੰਦਾ ਨਾ, ਤੁਸੀਂ ਬਾਹਰ ਖੜ੍ਹ ਜਿਆ ਕਰੋ।
ਫਿਰ
ਵੀਰੇ, ਫਿਰ ਮੈਂ ਕਿਹਾ ਮੈਂ ਕਿਹਾ ਵੀਰੇ, ਸਾਨੂੰ ਕਿਹੜਾ ਸੁਪਨਾ ਆਉਂਦਾ ਕਿ ਤੁਸੀਂ ਆਉਣਾ ਵਾ। ਮੈਂ ਕਿਹਾ ਵੀਰੇ, ਤੁਸੀਂ ਵੀ ਤਾਂ ਇੱਥੇ ਕੰਮ ਹੀ ਕਰਦੇ ਹੋ। ਵੀਰਾ ਕਹਿੰਦਾ ਮੈਂ ਇੱਥੇ ਕੰਮ ਨਹੀਂ ਕਰਦਾ, ਮੈਂ ਇੱਥੇ ਦਾ ਮਾਲਕ ਹੀ ਹਾਂ। ਵੀ ਸਾਰੇ ਕੰਮ ਤਾਂ ਮੈਂ ਹੀ ਕਰਦਾ ਵਾਂ, ਫਿਰ ਮਾਲਕ ਤਾਂ ਮੈਂ ਹੀ ਹੋਇਆ ਨਾ।
ਦੇਖੋ, ਇੰਨੀਆਂ ਇੰਨੀਆਂ ਗੱਲਾਂ ਨਾ ਦਿਮਾਗ 'ਚ ਨਹੀਂ ਬਿਠਾਣੀਆਂ, ਠੀਕ ਆ? ਮੇਰੀ ਸ਼ਹਿ 'ਤੇ ਹੀ ਕੰਮ ਕਰ ਰਿਹਾ, ਪਰ ਮੈਨੂੰ ਇਹ ਨਹੀਂ ਪਤਾ ਸੀ ਉਹ ਤੁਹਾਨੂੰ ਗਲਤ ਵੀ ਬੋਲਦਾ। ਵੈਸੇ ਤਾਂ ਸਾਰਾ ਕੰਮ ਉਹੀ ਸਾਂਭਦਾ, ਮੈਂ ਤਾਂ ਤੈਨੂੰ ਪਤਾ ਹਿਸਾਬ ਕਿਤਾਬ ਕਰਨ ਹੀ ਆਉਂਦਾ, ਠੀਕ ਹੈ? ਜੇ ਮੇਰਾ ਧਿਆਨ ਜਾਊਗਾ, ਮੈਨੂੰ ਗੱਲਾਂ ਦਾ ਪਤਾ ਹੋਊਗਾ, ਤਾਂ ਹੀ ਕੋਈ ਸੋਲਿਊਸ਼ਨ ਨਿਕਲੂਗਾ। ਤੁਸੀਂ ਕੋਈ ਵੀ ਛੋਟੀ ਮੋਟੀ ਗੱਲ ਹੁੰਦੀ ਹੈ ਨਾ, ਤੁਸੀਂ ਮੇਰੇ ਤੱਕ ਪਹੁੰਚਦੀ ਕਰ ਦਿਆ ਕਰੋ। ਬਾਕੀ ਮੈਂ ਜਾਣਾ ਤੇ ਮੇਰਾ ਕੰਮ ਜਾਣੇ, ਮੈਂ ਕਿਵੇਂ ਉਹਨੂੰ ਸੋਲਿਊਸ਼ਨ ਕਰਨਾ,
ਠੀਕ ਹੈ ਵੀਰੇ।
ਠੀਕ ਹੈ?
ਹਾਂਜੀ।
ਤੁਹਾਨੂੰ ਮੈਂ ਛੋਟੀਆਂ ਭੈਣਾਂ ਵਾਂਗੂ ਰੱਖਿਆ ਹੋਇਆ, ਜੇ ਤੁਹਾਨੂੰ ਕੋਈ ਵੀ ਦਿੱਕਤ ਆਉਂਦੀ ਹੈ ਮੈਨੂੰ ਦੱਸਣੀ ਹੈ। ਹੁਣ ਬਾਬਾ ਵੀ ਤਾਂ ਸਾਰੀਆਂ ਗੱਲਾਂ ਦੱਸਦਾ ਹੀ ਹੈ ਮੈਨੂੰ।
ਹਾਂਜੀ।
ਨਾਲੇ ਜੇ ਉਹਨੇ ਕੋਈ ਗਲਤ ਕੀਤਾ ਉਹ ਥੋੜੀ ਦੱਸੂਗਾ, ਉਹ ਤਾਂ ਤੁਸੀਂ ਦੱਸੋਗੇ ਨਾ।
ਹਾਂਜੀ।
ਨਾਲੇ ਉਹਨੂੰ ਆ ਲੈਣ ਦਿਓ, ਫਿਰ ਮੈਂ ਦੱਸਦਾ ਉਹਨੂੰ।
ਵੀਰੇ ਨਹੀਂ, ਤੁਸੀਂ ਨਾ ਰਹਿਣ ਦਿਓ, ਵੀਰੇ ਨਾਲ ਕੋਈ ਗੱਲ ਨਾ ਕਰਿਓ।
ਇੰਨਾ ਕਾਹਦਾ ਡਰ ਹੈ ਕਿਤੋਂ ਕੰਮ ਤੋਂ ਕਢਾ ਦੂ ਤੁਹਾਨੂੰ ਉਹ?
ਵੀਰੇ, ਵੀਰਾ ਫਿਰ ਗੁੱਸੇ ਹੋਊਗਾ, ਤੁਸੀਂ ਰਹਿਣ ਦਿਓ ਨਾ ਗੱਲ ਨੂੰ।
ਨਾਲੇ ਵੀਰੇ, ਤੁਸੀਂ ਕਦੇ ਕਦੇ ਆਉਣਾ ਹੁੰਦਾ, ਬਾਅਦ ਵਿੱਚ ਇਹਨਾਂ ਨੂੰ ਤੰਗ ਕਰੂਗਾ ਉਹ। ਤੁਸੀਂ ਆਪਣੇ ਤਰੀਕੇ ਨਾਲ ਪੁੱਛਿਓ ਉਹਨੂੰ, ਡਾਇਰੈਕਟ ਇਹਨਾਂ ਦਾ ਨਾਮ ਨਾ ਲਿਓ।
ਦੇਖ, ਹਜੇ ਤਾਂ ਨਾ ਗੱਲ ਸ਼ੁਰੂ ਹੋਈ ਹੈ, ਠੀਕ ਹੈ, ਤੇ ਇਹਦਾ ਸੋਲਿਊਸ਼ਨ ਹੋ ਸਕਦਾ। ਜੇ ਗੱਲ ਵੱਧ ਗਈ ਫਿਰ ਉਹਦਾ ਕੋਈ ਸੋਲਿਊਸ਼ਨ ਨਹੀਂਗਾ, ਜਾਂ ਤਾਂ ਤੈਨੂੰ ਕਢਾਊਗਾ ਜਾਂ ਆਪ ਜਾਊਗਾ।
ਬਿਲਕੁਲ।
ਮੈਂ ਚਾਹਨਾ ਤੁਸੀਂ ਰਲ ਮਿਲ ਕੇ ਕੰਮ ਕਰੋ। ਆਪਾਂ ਇੱਥੇ ਕੰਮ ਕਰਨ ਆਉਂਦੇ ਆ ਨਾ, ਨਾ ਕਿ ਇੱਕ ਦੂਜੇ ਨਾਲ ਲੜਨ ਆਉਂਦੇ ਆ, ਠੀਕ ਹੈ?
ਹਾਂਜੀ। ਹਾਂਜੀ।
ਜੇ ਤੁਸੀਂ ਆਪਸ 'ਚ ਲੜਦੇ ਰਹੋਗੇ ਤਾਂ ਦੁਕਾਨਦਾਰੀ ਦਾ ਕੀ ਬਣੂਗਾ? ਨੁਕਸਾਨ ਤਾਂ ਕੁੱਲ ਮਿਲਾ ਕੇ ਮੇਰਾ ਹੀ ਹੋਣਾ ਨਾ।
ਹਾਂਜੀ ਹਾਂਜੀ।
ਸਮਝੀ ਮੇਰੀ ਗੱਲ? ਤੇਰਾ ਇੱਕੋ ਹੀ ਕੰਮ ਹੈ, ਜੇ ਤੈਨੂੰ ਕੁਝ ਕਹਿੰਦਾ ਤੂੰ ਉਹਨੂੰ ਮੁੜ ਕੇ ਜਵਾਬ ਨਹੀਂ ਦੇਣਾ। ਤੇਰਾ ਸੀਨੀਅਰ ਹੈ ਉਹ, ਠੀਕ ਹੈ? ਤੇਰੇ ਤੋਂ ਵੱਡਾ ਵੀ ਹੈ। ਤੂੰ ਮੈਨੂੰ ਗੱਲ ਦੱਸਣੀ ਹੈ, ਭਾਵੇਂ ਤੂੰ ਮੈਨੂੰ ਫੋਨ ਤੇ ਦੱਸ ਦੇ, ਭਾਵੇਂ ਤੂੰ ਮੈਨੂੰ ਬੋਲ ਕੇ ਦੱਸ ਦਿਆ ਕਰ, ਠੀਕ ਹੈ?
ਠੀਕ ਹੈ ਵੀਰੇ।
ਚਲੋ ਸ਼ਾਬਾਸ਼, ਕੰਮ ਕਰੋ, ਘਬਰਾਉਣ ਦੀ ਲੋੜ ਨਹੀਂ। ਤੈਨੂੰ ਇੱਥੋਂ ਕੋਈ ਨਹੀਂ ਕੱਢ ਸਕਦਾ। ਜੇ ਤੂੰ ਕੋਈ ਗਲਤੀ ਕਰੇਂਗੀ ਫਿਰ ਦੇਖਾਂਗੇ ਕੀ ਕਰਨਾ। ਤੇਰੀ ਗਲਤੀ ਨਹੀਂ ਹੋਣੀ ਚਾਹੀਦੀ।
ਨਹੀਂ ਵੀਰੇ, ਮੈਂ ਕੋਈ ਗਲਤੀ ਨਹੀਂ ਕਰੂੰਗੀ।
ਚਲੋ ਕੰਮ ਕਰੋ, ਠੀਕ ਹੈ? ਵਧੀਆ ਕੀਤਾ ਲਾਡੀ ਤੂੰ ਮੈਨੂੰ ਦੱਸਤਾ। ਕੋਈ ਗੱਲ ਨਹੀਂ, ਮੈਂ ਗੱਲ ਕਰੂੰਗਾ।
ਵੀਰੇ ਮੈਨੂੰ ਮੈਨੂੰ ਆਪ ਬਹੁਤ ਬੁਰਾ ਲੱਗਿਆ ਸੀਗਾ ਜਦੋਂ ਸਿਮਰਨ ਬੋਲ ਰਿਹਾ ਸੀਗਾ।
ਕੋਈ ਗੱਲ ਨਹੀਂ, ਤੂੰ ਜਾ ਆਪਣਾ ਟਿਊਸ਼ਨ ਵਗੈਰਾ ਫੀਸ ਫੂਸ ਦੇ, ਠੀਕ ਹੈ?
ਹਾਂਜੀ ਵੀਰੇ।
ਫਿਰ ਤੈਨੂੰ ਮੈਂ ਫੋਨ ਕਰੂੰਗਾ, ਫਿਰ ਆ ਜੀ।
ਇੱਥੇ?
ਹਾਂ, ਮੈਂ ਜਾਣਾ ਵਾ ਕਿਤੇ, ਸ਼ਾਮ ਨੂੰ ਤਾਂ ਫ੍ਰੀ ਹੋ ਜਾਏਗਾ।
ਹਾਂਜੀ ਵੀਰੇ।
ਚੱਲ ਜਾ ਫਿਰ।
ਠੀਕ ਹੈ ਵੀਰੇ।
ਹੋ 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 ਉਹ ਵੀਰੇ ਭੀੜ ਹੀ ਬੜੀ ਸੀਗੀ।
ਕਿੰਨਾ ਟਾਈਮ ਲੱਗ ਗਿਆ?
ਉਹ ਤਾਂ
ਉਹ ਤਾਂ ਮੈਂ ਤੈਨੂੰ ਕਹਿ ਕੇ ਹੀ ਭੇਜਿਆ ਸੀ ਭੀੜ ਹੋਣੀ ਆ।
ਉਹ ਵੀਰੇ ਉਹ ਤਾਂ ਸ਼ੁਕਰ ਆ ਮੈਨੇਜਰ ਆ ਗਿਆ ਅੱਧੇ ਘੰਟੇ ਬਾਅਦ। ਮੈਂ ਮੈਨੇਜਰ ਨੂੰ ਤੁਹਾਡੇ ਬਾਰੇ ਦੱਸਿਆ ਅਤੇ ਉਹਨੇ ਫਟਾਫਟ ਪੈਸੇ ਦੇ ਕੇ ਉਹਨੂੰ ਡਿਪੋਜ਼ਿਟ ਕਰਵਾ ਤਾ। ਕੀ ਹੋਇਆ ਭਾਅ ਜੀ, ਪਰੇਸ਼ਾਨ ਲੱਗਦੇ ਪਏ ਹੋ?
ਕੁਛ ਨਹੀਂ ਹੋਇਆ। ਤੂੰ ਮੈਨੂੰ ਕੋਈ ਗੱਲ ਦੱਸਣੀ ਹੈ?
ਹਾਂਜੀ, ਗੱਲ ਤਾਂ ਕਰਨੀ ਹੈ ਮੈਂ।
ਦੱਸ ਕੀ ਹੋਇਆ?
ਤੁਸੀਂ ਦੱਸੋ ਕਿ ਪਰੇਸ਼ਾਨ ਕਿਉਂ ਲੱਗਦੇ ਪਏ ਹੋ?
ਦੇਖ, ਪਰੇਸ਼ਾਨੀ ਮੈਨੂੰ ਨਹੀਂ ਹੈਗੀ, ਪਰੇਸ਼ਾਨੀ ਤੈਨੂੰ ਹੋ ਸਕਦੀ ਹੈ, ਠੀਕ ਹੈ? ਮੈਂ ਤੈਨੂੰ ਜਦੋਂ ਦਾ ਇੱਥੇ ਰੱਖਿਆ ਹੈ ਨਾ, ਤੇਰੇ ਤੇ ਅੱਖਾਂ ਬੰਦ ਕਰਕੇ ਭਰੋਸਾ ਕੀਤਾ, ਠੀਕ ਹੈ? ਤੈਨੂੰ ਇੱਥੇ ਕੰਮ ਸਿਖਾਇਆ ਵੀ ਹੈ, ਠੀਕ ਹੈ? ਤੂੰ ਕੰਮ ਕਰ ਵੀ ਰਿਹਾ, ਬਹੁਤ ਵਧੀਆ ਕਰ ਰਿਹਾ। ਅੱਜ ਤੱਕ ਤੇਰੇ ਵੱਲੋਂ ਸ਼ਿਕਾਇਤ ਨਹੀਂ ਆਈ ਮੈਨੂੰ।
ਭਾਅ ਜੀ ਗੱਲ ਕੀ ਹੋਈ ਉਹ ਤਾਂ ਦੱਸੋ।
ਮੈਂ ਤੈਨੂੰ ਉਹੀ ਗੱਲ ਕਰ ਰਿਹਾ, ਮੈਂ ਤੈਨੂੰ ਸਿੱਧਾ ਸਿੱਧਾ ਕੁਝ ਨਹੀਂ ਕਹਿ ਸਕਦਾ। ਬਸ ਮੈਂ ਤੈਨੂੰ ਇਹ ਕਹਿ ਸਕਦਾ, ਤੇਰੇ ਤੇ ਮੈਂ ਅੱਖਾਂ ਬੰਦ ਕਰਕੇ ਭਰੋਸਾ ਵੀ ਕਰਦਾ, ਮੈਨੂੰ ਤੇਰੇ ਤੇ ਵਿਸ਼ਵਾਸ ਵੀ ਬਹੁਤ ਆ। ਮੈਂ ਇਹ ਚਾਹੁੰਦਾ ਕਿ ਬਣਿਆ ਰਵੇ, ਠੀਕ ਹੈ? ਸਾਰੀ ਦੁਕਾਨ ਦੀ ਜ਼ਿੰਮੇਵਾਰੀ ਵੀ ਤੇਰੇ ਤੇ ਹੁੰਦੀ ਹੈ, ਸਾਰੇ ਸਮਾਨ ਦੀ ਜ਼ਿੰਮੇਵਾਰੀ ਵੀ ਤੇਰੇ ਤੇ ਹੁੰਦੀ ਹੈ, ਠੀਕ ਹੈ? ਅੱਜ ਤੱਕ ਮੈਂ ਕੈਮਰੇ ਨਹੀਂ ਚੈੱਕ ਕੀਤੇ ਜਦੋਂ ਤੇ ਲਵਾਏ ਆ, ਕਿਉਂਕਿ ਮੈਨੂੰ ਤੇਰੇ ਤੇ ਭਰੋਸਾ ਹੈ ਕਿ ਤੂੰ ਸਮਾਨ ਦੀ, ਕਸਟਮਰ ਦੀ ਤੇ ਸਟਾਫ ਦੀ ਜ਼ਿੰਮੇਵਾਰੀ ਆਪਣੇ ਤੇ ਚੱਕੀ ਹੋਈ ਹੈ। ਜਿੰਨੀ ਤੂੰ ਸੈਲਰੀ ਮੰਗੀ, ਮੈਂ ਉਨੀ ਸੈਲਰੀ ਵੀ ਦੇ ਰਿਹਾ ਤੈਨੂੰ।
ਵੀਰੇ ਤੁਸੀਂ ਚੈੱਕ ਕਰ ਲਓ ਕੈਮਰੇ, ਕਾਪੀ ਹਿਸਾਬ ਦੇਖ ਲਓ, ਸਾਰੇ ਬਰਾਬਰ ਨੇ।
ਮੈਨੂੰ ਹਿਸਾਬ ਦੀ ਕੋਈ ਦਿੱਕਤ ਨਹੀਂ ਹੈਗੀ, ਮੈਨੂੰ ਸਭ ਪਤਾ ਹੁੰਦਾ ਕਿਹੜਾ ਬੰਦਾ ਕੀ ਕਰਦਾ ਪਿਆ, ਠੀਕ ਹੈ? ਇੰਨਾ ਕੁ ਐਕਸਪੀਰੀਅੰਸ ਮੈਨੂੰ ਹੈਗਾ। ਨਾ ਮੈਨੂੰ ਪਤਾ ਕਰਨ ਦੀ ਲੋੜ ਹੈ ਤੇ ਨਾ ਹੀ ਮੈਨੂੰ ਕਿਸੇ ਨੇ ਦੱਸਿਆ। ਮੈਂ ਜਸਟ ਤੈਨੂੰ ਇੱਕ ਚੀਜ਼ ਸਮਝਾ ਰਿਹਾ ਕਿ ਇੱਥੇ ਤੇਰੀ ਜ਼ਿੰਮੇਵਾਰੀ ਹੈ, ਕੁਝ ਵੀ ਹੁੰਦਾ।
ਤੇ ਵੀਰੇ, ਮੈਂ ਤਾਂ ਤੁਹਾਨੂੰ ਕਿਹਾ ਤੁਸੀਂ ਬੇਫਿਕਰ ਰਹੋ।
ਮੈਂ ਤਾਂ ਬੇਫਿਕਰ ਹੀ ਸੀਗਾ, ਪਰ ਮੈਨੂੰ ਹੁਣ ਥੋੜ੍ਹੀ ਜਿਹੀ ਫਿਕਰ ਹੋ ਰਹੀ ਆ। ਨਾ ਮੈਂ ਤੈਨੂੰ ਕੁਝ ਕਹਿ ਸਕਦਾ, ਬਸ ਮੈਂ ਤੈਨੂੰ ਇੰਨਾ ਕੁ ਦੱਸ ਰਿਹਾ, ਅੱਗੇ ਤੋਂ ਧਿਆਨ ਰੱਖੀ। ਜੇ ਕਿਸੇ ਨੂੰ ਕੁਝ ਕਹਿਣਾ ਹੈ ਜਾਂ ਕਿਸੇ ਤੋਂ ਕੁਝ ਸੁਣਨਾ ਹੈ, ਇਹ ਚੀਜ਼ ਦੀ ਲੋੜ ਨਾ ਪਵੇ ਫਿਰ।
ਵੀਰੇ, ਗੱਲ ਤਾਂ ਦੱਸੋ ਹੋਈ ਕੀ ਆ?
ਬਸ ਮੈਂ ਤੈਨੂੰ ਜੋ ਦੱਸਣਾ ਸੀ ਦੱਸਤਾ, ਇਹਨਾਂ ਚੀਜ਼ਾਂ ਦਾ ਧਿਆਨ ਤੂੰ ਰੱਖਣਾ ਹੈ, ਠੀਕ ਹੈ? ਮੇਰੇ ਕੋਲ ਨਾ ਹੋਰ ਬਹੁਤ ਟੈਨਸ਼ਨਾਂ ਨੇ ਬਾਹਰ ਦੀਆਂ, ਇੱਥੇ ਦੀ ਟੈਨਸ਼ਨ ਮੈਂ ਤੈਨੂੰ ਹੀ ਦੇ ਦਿੱਤੀ ਹੋਈ ਹੈ ਨਾ, ਤੇ ਉਹ ਚੰਗੀ ਤਰ੍ਹਾਂ ਉਹਨੂੰ ਜ਼ਿੰਮੇਵਾਰੀ ਸਮਝ ਕੇ ਨਿਭਾ ਲੈ, ਠੀਕ ਹੈ?
ਠੀਕ ਆ ਵੀਰੇ।
ਇਹਨਾਂ ਦਾ ਵੀ ਧਿਆਨ ਤੂੰ ਰੱਖਣਾ, ਜੇ ਕੋਈ ਆਉਂਦਾ ਉਹਦਾ ਵੀ ਧਿਆਨ ਤੂੰ ਰੱਖਣਾ। ਨਾ ਮੈਂ ਤੇਰੇ ਤੋਂ ਅੱਜ ਤੱਕ ਹਿਸਾਬ ਮੰਗਿਆ, ਜਿੰਨਾ ਤੂੰ ਕਹਿੰਦਾ ਮੈਂ ਓਨਾ ਹੀ ਮੰਨ ਲੈਂਦਾ।
ਠੀਕ ਆ ਵੀਰੇ। ਵੀਰੇ, ਤੁਹਾਨੂੰ ਪਤਾ ਹੀ ਆ।
ਪਤਾ ਨਾ ਤਾਂ ਹੀ ਸਮਝਾ ਰਿਹਾ। ਤੂੰ ਨਵਾਂ ਹੁੰਦਾ ਮੈਂ ਤੈਨੂੰ ਸਮਝਾਉਣਾ ਨਹੀਂ ਸੀਗਾ, ਸਿੱਧਾ ਬੋਲਣਾ ਸੀ ਤੈਨੂੰ ਫਿਰ ਮੈਂ।
ਠੀਕ ਆ ਵੀਰੇ, ਟੈਨਸ਼ਨ।
ਸਮਝ ਗਿਆ ਮੇਰੀ ਗੱਲ?
ਹਾਂਜੀ, ਸਮਝ ਗਿਆ।
ਇੰਨੇ ਕੱਪੜੇ ਕਢਵਾ ਕੇ ਰੱਖਤੇ, ਲੈ ਕੇ ਫੇਰ ਨਹੀਂ ਗਏ ਹੈਗੇ। ਆਈਫੋਨ ਕਿੱਥੇ ਮੇਰਾ? ਭਾਅ ਜੀ, ਮੇਰਾ ਫੋਨ ਵੇਖਿਆ ਤੁਸੀਂ?
ਹਾਂ ਸਨੀ। ਨਹੀਂ ਤਾਂ ਮੈਨੂੰ ਕੀ ਪਤਾ ਕਿੱਥੇ ਆ ਫੋਨ।
ਨਹੀਂ, ਹੁਣੀ ਉਰੇ ਹੀ ਸੀਗਾ ਨਾ, ਮੈਂ ਜਦੋਂ ਗਾਹਕ ਅਟੈਂਡ ਕਰਦਾ ਪਿਆ ਸੀਗਾ ਅਤੇ ਫੋਨ ਰੱਖਿਆ ਸੀਗਾ, ਹੁਣ ਮਿਲ ਨਹੀਂ ਰਿਹਾ ਹੈਗਾ।
ਹਾਂ, ਤੇ ਤੂੰ ਮੈਨੂੰ ਦੱਸ ਕੇ ਰੱਖਿਆ ਕਿੱਥੇ ਆ?
ਨਹੀਂ ਭਾਅ ਜੀ, ਮੈਂ ਉੱਦਾਂ ਤੁਹਾਨੂੰ ਪੁੱਛ ਰਿਹਾ ਵਾਂ ਵੀ ਕਸਟਮਰ ਆਏ ਸੀਗੇ, ਮੈਂ ਅਟੈਂਡ ਕਰ ਰਿਹਾ ਸੀ ਨਾ, ਮੈਂ ਫੋਨ ਰੱਖਿਆ ਸੀਗਾ ਇੱਥੇ।
ਆਪਣੇ ਫੋਨ ਦਾ ਆਪ ਧਿਆਨ ਰੱਖ, ਮੈਨੂੰ ਕਿਉਂ ਕਹੀ ਜਾਂਦਾ? ਮੈਨੂੰ ਕੀ ਪਤਾ ਕਿੱਥੇ ਕੀਤਾ ਫੋਨ।
ਫੋਨ ਹੀ ਨਹੀਂ ਮਿਲ ਰਿਹਾ। ਭਾਅ ਜੀ, ਮੈਨੂੰ ਇੱਦਾਂ ਲੱਗ ਰਿਹਾ ਮੇਰਾ ਫੋਨ ਨਾ ਗਗਨ ਨੇ ਚੱਕਿਆ ਵਾ।
ਉਹ ਯਾਰ ਨਹੀਂ, ਉਹ ਇੱਦਾਂ ਦਾ ਬੰਦਾ ਨਹੀਂ ਹੈਗਾ, ਚੱਕਣ ਵਾਲਾ ਫੋਨ ਨਹੀਂ ਹੈਗਾ। ਕੀ ਪਤਾ ਕਸਟਮਰ ਲੈ ਗਏ ਹੁਣ।
ਭਾਅ ਜੀ, ਕਸਟਮਰ ਖਾਲੀ ਹੱਥ ਆਏ ਸੀਗੇ ਅਤੇ ਉਹਨਾਂ ਨੇ ਕੱਪੜੇ ਕੁੱਪੜੇ ਵੇਖੇ ਅਤੇ ਖਾਲੀ ਹੱਥ ਹੀ ਗਏ ਨੇ, ਮੈਂ ਦੇਖ ਰਿਹਾ ਸੀਗਾ ਉਹਨਾਂ ਨੂੰ।
ਨਹੀਂ ਨਹੀਂ, ਮੈਨੂੰ ਲੱਗਦਾ ਉਹੀ ਲੈ ਗਏ ਨੇ ਚੱਕ ਕੇ। ਆਪਣੇ ਫੋਨ ਦਾ ਨਾ ਆਪ ਧਿਆਨ ਰੱਖਿਆ ਕਰ।
ਨਹੀਂ ਵੀਰੇ, ਮੈਂ ਦਾਅਵੇ ਨਾਲ ਕਹਿ ਸਕਦਾ ਮੇਰਾ ਫੋਨ ਉਹਨੇ ਚੱਕਿਆ ਵਾ।
ਉਹ ਯਾਰ ਨਹੀਂ, ਉਹ ਨਹੀਂ ਚੱਕ ਸਕਦੇ ਯਾਰ, ਤੈਨੂੰ ਕਹੀ ਜਾਂਦਾ ਸਨੀ ਮੈਂ।
ਭਾਅ ਜੀ, ਤੁਹਾਨੂੰ ਨਹੀਂ ਪਤਾ ਹੈਗਾ, ਕੱਲ੍ਹ ਤੁਸੀਂ ਉਰੇ ਹੈ ਨਹੀਂ ਸੀਗੇ ਅਤੇ ਮੇਰੇ ਅਤੇ ਮੈਨੂੰ ਬਾਰ ਬਾਰ ਪੁੱਛ ਰਿਹਾ ਸੀਗਾ ਇਹ ਕਿੰਨੇ ਦਾ ਫੋਨ ਆ, ਕਿੱਥੋਂ ਲੈ ਕੇ ਆਏ ਹੋ, ਬਾਰ ਬਾਰ ਪੁੱਛ ਰਿਹਾ ਸੀਗਾ ਇਹ।
ਉਹ
ਇਹਦੀ ਨਿਗਾਹ ਮੇਰੇ ਫੋਨ 'ਤੇ ਸੀਗੀ ਅਤੇ ਹੁਣ ਮੇਰਾ ਫੋਨ ਮਿਲਦਾ ਨਹੀਂ ਪਿਆ ਹੈਗਾ। ਤੁਸੀਂ ਇੱਕ ਵਾਰ ਇਹਨੂੰ ਬੁਲਾਓ, ਤਲਾਸ਼ੀ ਲਓ ਇਹਦੀ, ਪੱਕਾ ਇਹਦੇ ਕੋਲ ਨਿਕਲੂਗਾ।
ਸਨੀ, ਉਹ ਇੱਦਾਂ ਦੇ ਬੰਦੇ ਨਹੀਂ ਹੈਗੇ, ਠੀਕ ਹੈ? ਉਹ ਨਾ ਕਦੋਂ ਦਾ ਜਾਣਦਾ, ਸਾਡਾ ਗਵਾਂਢੀ ਹੈ, ਠੀਕ ਹੈ? ਉਹਦੇ ਘਰ ਦੇ ਇੰਨੇ ਸਾਊ ਨੇ, ਭਾਵੇਂ ਲੱਗਿਆ ਹੁਣ, ਉਹ ਇੱਦਾਂ ਦਾ ਬੰਦਾ ਨਹੀਂ ਹੈਗਾ ਕਿ ਫੋਨ ਚੱਕੂਗਾ। ਉਹ ਕੋਈ ਚੀਜ਼ ਨਹੀਂ ਚੱਕ ਸਕਦਾ।
ਭਾਅ ਜੀ, ਦਿਮਾਗ ਕਦੋਂ ਹਿਲਦਾ ਬੰਦੇ ਦਾ ਪਤਾ ਨਹੀਂ ਲੱਗਦਾ ਹੈਗਾ, ਤੁਸੀਂ ਇੱਕ ਵਾਰ ਉਹਨੂੰ ਬੁਲਾਓ, ਉਹਦੀ ਤਲਾਸ਼ੀ ਲਓ ਯਾਰ, ਮੈਨੂੰ ਨਹੀਂ ਪਤਾ, ਉਹਨੂੰ ਬੁਲਾਓ ਉਰੇ।
ਉਹ ਯਾਰ ਨਹੀਂ ਹੈ। ਉਹ ਯਾਰ ਨਹੀਂ, ਚੰਗਾ ਨਹੀਂ ਚੱਕਦਾ ਉਹ, ਮੈਨੂੰ ਪਤਾ, ਉਹ ਚੱਕਣ ਵਾਲਾ ਹੈ ਹੀ ਨਹੀਂ, ਤਾਂ ਹੀ ਤਾਂ ਮੈਂ ਉਹਨੂੰ ਕੰਮ ਤੇ ਰੱਖਿਆ ਹੋਇਆ। ਤੈਨੂੰ ਪਤਾ ਵੀ ਹੈ, ਮੈਂ ਕਿਸੇ ਨੂੰ ਵੀ ਰੱਖਦਾ, ਸੋਚ ਸਮਝ ਕੇ ਰੱਖਦਾ ਕੰਮ ਤੇ।
ਛੱਡੋ ਭਾਅ ਜੀ, ਮੈਂ ਉਹਨੂੰ ਆਪ ਬੁਲਾ ਕੇ ਪੁੱਛ ਲੈਂਦਾ ਵਾਂ। ਗਗਨ, ਉਰੇ ਆ।
ਆਈਫੋਨ ਕਿੱਥੇ ਆ ਮੇਰਾ?
ਭਾਅ ਜੀ, ਕਿਹੜਾ ਆਈਫੋਨ ਭਾਅ ਜੀ?
ਆਈਫੋਨ ਜ਼ਿਆਦਾ ਅਣਜਾਣ ਨਾ ਬਣ ਯਾਰ, ਜਿਹੜਾ ਫੋਨ ਤੂੰ ਨਹੀਂ ਚੱਕਿਆ ਵਾ ਨਾ ਮੇਰਾ, ਦੱਸ ਕਿੱਥੇ ਆ?
ਭਾਅ ਜੀ, ਮੈਨੂੰ ਕੀ ਪਤਾ, ਤੁਹਾਡਾ ਫੋਨ ਉੱਥੇ ਦੇਖੋ, ਉੱਥੇ ਪਿਆ ਹੋਣਾ ਵਾ।
ਜਦੋਂ ਤੂੰ ਮੈਨੂੰ ਪੈਂਟਾਂ ਫੜਾਉਣ ਆਇਆ ਸੀ ਨਾ, ਤੂੰ ਉਦੋਂ ਮੇਰਾ ਫੋਨ ਚੱਕਿਆ ਹੋਣਾ ਵਾ। ਅਤੇ ਚੁੱਪ ਚਾਪ ਦੱਸ ਦੇ ਹੁਣ ਮੇਰਾ ਫੋਨ ਕਿੱਥੇ ਆ।
ਭਾਅ ਜੀ, ਮੈਨੂੰ ਤਾਂ ਪਤਾ ਤੁਹਾਡਾ ਫੋਨ ਉੱਥੇ ਪਿਆ ਹੋਣਾ, ਮੈਂ ਥੋੜ੍ਹਾ ਚੱਕਿਆ ਤੁਹਾਡਾ ਫੋਨ।
ਦੇਖ, ਮੈਂ ਤੈਨੂੰ ਪਿਆਰ ਨਾਲ ਪੁੱਛ ਰਿਹਾ ਵਾਂ, ਜੇ ਹੁਣ ਦੱਸ ਦੇਂਗਾ ਤਾਂ ਠੀਕ ਆ, ਨਹੀਂ ਫਿਰ ਮੈਂ ਪੁਲਿਸ ਬੁਲਾਊਂਗਾ।
ਪਰ ਮੈਂ ਬੋਲਣਾ ਨਹੀਂ ਚਾਹੁੰਦਾ, ਮੈਂ ਤੁਹਾਨੂੰ ਕੁਝ ਦਿਖਾਉਣਾ ਚਾਹੁੰਦਾ।
ਤੂੰ ਕੀ ਦਿਖਾਣਾ ਯਾਰ ਹੁਣ?
ਆਹ ਦੇਖੋ ਵੀਰੇ।